ਅੱਜ ਤਕਰੀਬਨ 8 ਸਾਲਾਂ ਬਾਅਦ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਅਕਾਲੀ ਦਲ ਬਾਦਲ ਦੇ ਪ੍ਰਧਾਨ ਹੈ ਉਹਨਾਂ ਨੇ ਦਰਬਾਰ ਸਾਹਿਬ 'ਚ ਜਾ ਕੇ ਉਹਨਾਂ ਦੀ ਸਰਕਾਰ ਦੇ ਸਮੇਂ ਹੋਈਆਂ ਜੋ ਕਹਿ ਰਿਹਾ ਵੀ ਗਲਤੀਆਂ ਨੂੰ ਲੈ ਕੇ ਮਾਫੀ ਮੰਗੀ ਹੈ ਸਭ ਤੋਂ ਪਹਿਲਾਂ ਤੇ ਸਾਡਾ ਸਵਾਲ ਇਹ ਆ ਵੀ ਜਿਹੜਾ 2016 ਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਮੰਤ ਭਾਗਾ ਜਿਹੜਾ ਸਾਰਾ ਵਰਤਾਰਾ ਹੋਇਆ ਉਹ ਗਲਤੀ ਨਹੀਂ ਸੀ ਉਹ ਗੁਨਾਹ ਸੀ ਔਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਗੁਨਾਹਾਂ ਦੀ ਤੇ ਸਜ਼ਾ ਹੁੰਦੀ ਹੈ ਇਸ ਕਰਕੇ ਇਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਸੀ ਇਹਨਾਂ ਨੇ ਗੁਨਾਹ ਕੀਤੇ ਸੀ ਫਿਰ ਉਹ ਕਹਿੰਦੇ ਅਹੇ ਜੀ ਜਿਹੜੀ ਸਿਆਸਤ ਕੀਤੀ ਅਸੀਂ ਉਹਨਾਂ ਨੂੰ ਬੇਨਕਾਬ ਕਰਾਂਗੇ ਸਿਆਸਤ ਵੀ ਇਹਨਾਂ ਨੇ ਹੀ ਕੀਤੀ ਕਿਉਂਕਿ ਮਸਲਾ ਹੀ ਸਾਰਾ ਸਿਆਸਤ ਦਾ ਸੀ ਵੋਟ ਬੈਂਕ ਦਾ ਸੀ ਔਰ ਵੋਟ ਬੈਂਕ ਨੂੰ ਦੋਸ਼ੀਆਂ ਨੂੰ ਬਚਾਉਣ ਵਾਸਤੇ ਕਿਉਂਕਿ ਪੋਲਿਟਿਕਸ ਹਾਵੀ ਸੀ ਪੰਥ ਦਾ ਫਿਕਰ ਨਹੀਂ ਸੀ ਇਨੋਸੈਂਟ ਲੋਕ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਸੀ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਪਿੱਛੇ ਵੀ ਅਕਾਲੀ ਦਰਬਾਰ ਦਾ ਇੱਕੋ ਹੀ ਮੋਟਿਵ ਸੀ ਉਹ ਪੋਲਿਟਿਕ ਸੀ ਸਿਆਸਤ ਸੀ ਫਿਰ ਉਹ ਕਹਿੰਦੇ ਸਾਨੂੰ ਅਫਸੋਸ ਹੈ ਜੀ ਅਸੀਂ ਦੋਸ਼ੀਆਂ ਨੂੰ ਸਜ਼ਾ ਨਹੀਂ ਦੇਵਾ ਸਕੀ ਦੋਸ਼ੀ ਦੋਸ਼ੀਆਂ ਨੂੰ ਕਿਤਨਾ ਸਜ਼ਾ ਦੇ ਦੇਣਗੇ ਦੇ ਆਰ ਹਿਮਸੈਲਫ ਅਕਿਊਜ਼ਡ ਆਪ ਦੋਸ਼ੀ ਦੋਸ਼ੀ ਵੀ ਕਦੀ ਦੋਸ਼ੀ ਨੂੰ ਸਜ਼ਾ ਦਊਗਾ ਇਸ ਕਰਕੇ ਜਦੋਂ ਰਾਜਨੀਤਿਕ ਜ਼ਮੀਨ ਖਿਸਕੀ ਪੰਜਾਬ ਦੇ ਲੋਕਾਂ ਨੇ ਘਰ ਬਠਾਤਾ ਤੁਹਾਡੇ ਗੁਨਾਹਾਂ ਦਾ ਜਿਹੜੇ ਗੁਨਾਹ ਕੀਤੇ ਆ ਅਕਾਲੀ ਦਲ ਬਾਦਲ ਨੇ ਉਸ ਗੁਨਾਹਾਂ ਦੀ ਸਜ਼ਾ ਦਿੱਤੀ ਤੇ ਅੱਜ 8 ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਸ ਗੱਲ ਦਾ ਕਿਉਂਕਿ ਹੁਣ ਪੋਲੀਟਿਕਲੀ ਤੁਸੀਂ ਬਿਲਕੁਲ ਇਰੈਲੇਵੈਂਟ ਹੋ ਗਏ ਹੋ ਰੈਲੇਵੈਂਟ ਹੀ ਨਹੀਂ ਰਹੇ ਤੇ ਤੁਹਾਨੂੰ ਪੰਥ ਦੀ ਗੁਰੂ ਸਾਹਿਬ ਦੀ ਸੰਗਤ ਦੀ ਯਾਦ ਆਗੀ ਸਾਰੇ ਹੀਲੇ ਵਸੀਲੇ ਕਰਨ ਦੇ باوجود ਇਹ ਰਿਸੁਰ ਵੀਰ ਸਿੰਘ ਬਾਦਲ ਜੀ ਹੈ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਕਿਹਾ ਸੀ ਇਨੋਸੈਂਟ ਲੋਕਾਂ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਜੀ ਅਸੀਂ ਫੜ ਲਏ ਦੋਸ਼ੀ ਔਰ ਗੁਰਦੁਆਰਾ ਸ੍ਰੀ ਨਾਡਾ ਸਾਹਿਬ ਜਾ ਕੇ ਨਤਮਸਤਕ ਹੋਏ ਸੀ ਇਹ ਉਹੀ ਸੁਖਵੀਰ ਸਿੰਘ ਬਾਦਲਾ ਜਿਹੜੇ ਹੁਣ ਕਹਿ ਰਿਹਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਸਾਡੇ ਕੋਲ ਭੁੱਲਾਂ ਹੋਈਆਂ ਕਰ ਪ੍ਰਮਾਤਮਾ ਬਖਸ਼ ਦੇ ਤੇ ਜਿਹੜੇ ਤੁਸੀਂ ਗੁਨਾਹ ਕੀਤੇ ਆ ਤੁਸੀਂ ਤੇ ਆਪਣੇ ਪਰਦੇ ਪਾਉਣ ਲਈ ਇਨੋਸੈਂਟ ਲੋਕਾਂ ਨੂੰ ਵੀ ਚੱਕ ਕੇ ਅੰਦਰ ਦੇ ਦਿੱਤਾ ਸੀ ਤੁਸੀਂ ਆਪਣੀ ਰਾਜਨੀਤੀ ਨੂੰ ਸਿਆਸਤ ਨੂੰ ਚਮਕਾਉਣ ਲਈ ਗੁਰੂ ਸਾਹਿਬ ਦੀ ਬੇਅਦਬੀ ਤੇ ਦੋਸ਼ੀ ਔਰੇ ਕੋਈ 2015 ਤੋਂ ਨਹੀਂ ਲਗਾਤਾਰ 2009 ਤੋਂ ਉਹਨਾਂ ਨੂੰ ਬਚਾਉਂਦੇ ਆ ਰਹੇ ਸੀ ਪ੍ਰੋਟेक्ट ਕਰ ਰਹੇ ਸੀ ਕਿਉਂ ਕਿ ਸਿਆਸਤ ਹਾਵੀ ਸੀ ਇੰਨਾਂ ਲੋਕਾਂ ਤੇ ਸਿਆਸਤ ਅੱਜ ਜਦੋਂ ਪੰਜਾਬ 'ਚ ਤੁਹਾਨੂੰ ਪੁੱਛਦਾ ਹੀ ਕੋਈ ਨਹੀਂ ਹੁਣ ਤੁਹਾਨੂੰ ਪੰਥ ਯਾਦ ਆਉਣ ਲੱਗ ਗਿਆ ਗੁਰੂ ਦੀ ਵੀ ਯਾਦ ਆ ਗਈ ਤੁਹਾਨੂੰ ਸੰਗਤ ਵੀ ਯਾਦ ਆ ਗਈ ਸੇਖ ਵੀ ਯਾਦ ਆ ਗਈ ਕਿਉਂ ਕਿ ਹੁਣ ਤੁਸੀਂ ਪੋਲਿਟਿਕਲੀ ਲੋਕਾਂ ਵੱਲੋਂ ਨਕਾਰ ਦਿੱਤੇ ਗਏ ਤੁਹਾਡੀ ਹਰੇਕ ਸਾਜ਼ਿਸ਼ ਜਿਹੜੀ ਤੁਸੀਂ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਆਪਣੇ ਗੁਨਾਹਾਂ ਤੇ ਉਹ ਵਿਫਲ ਹੋ ਗਈ ਤੁਹਾਡੀ ਹਰੇਕ ਦਲੀਲ ਤੁਹਾਡੀ ਹਰੇਕ ਅਪੀਲ ਜਿਹੜੀ ਤੁਸੀਂ ਆਪਣੇ ਗੁਨਾਹਾਂ ਨੂੰ ਲੁਕਾਉਣ ਵਾਸਤੇ ਕੀਤੀ ਉਹ ਫਲॉप ਹੋ ਗਈ ਨਸਤ ਨਾਬੂਦ ਹੋਗੀ ਬੇਨਕਾਬ ਹੋਗੀ ਤੇ ਹੁਣ ਆ ਕੇ ਤੁਸੀਂ ਕਹਿੰਦੇ ਸਾਡੀਆਂ ਗਲਤੀਆਂ ਜੇ ਸਾਡੇ ਕੋ ਕੋਈ ਗਲਤੀ ਹੋਈ ਹੋਵੇ ਤੇ ਸਾਨੂੰ ਮਾਫ ਕੀਤਾ ਜਾਵੇ ਸੋ ਇਹ ਮਗਰਮਛ ਦੇ ਹੰਝੂ ਵਾ ਇਹ ਕੋਈ ਮਾਫੀ ਨਾਮਾ ਨਹੀਂ ਹੈ ਜਾਂ ਇਹ ਕੋਈ ਪਛਤਾਪ ਨਹੀਂ ਹੈ ਜਿਹੜਾ ਅੱਜ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਕੰਪਲੈਕਸ ਚ ਖੜੇ ਹੋ ਕੇ ਕੀਤਾ ਇਹ ਸਾਰੇ ਮਗਰਮਛ ਦੇ ਹੰਝੂ ਆ ਕਿ ਜਦੋਂ ਹੁਣ ਪਤਾ ਹੈ ਕੋਈ ਰਸਤਾ ਬਚਿਆ ਹੀ ਕੋਈ ਨਹੀਂ ਤੇ ਇਹ ਵੀ ਅਖੀਰ ਚ ਜਾ ਕੇ ਭੁੱਲਾ ਬਖਸ਼ੋਣ ਦਾ ਡਰਾਮਾ ਕਰ ਲੀਏ ਸੋ ਭੁੱਲਾ ਜਿਤਨਾ ਮਾਨਯੋਗ ਮੁੱਖ ਮੰਤਰੀ ਜੀ ਨੇ ਗੱਲ ਕਹੀ ਅੱਜ ਕੀ ਗਲਤੀਆਂ ਦੀ ਤੇ ਮਾਫੀ ਹੋ ਸਕਦੀ ਆ ਗੁਨਾਹਾਂ ਦੀ ਮਾਫੀ ਨਹੀਂ ਹੋ ਸਕਦੀ ਇਹਨਾਂ ਨੇ ਗੁਨਾਹ ਕੀਤੇ ਆ ਔਰ ਗੁਨਾਹਾਂ ਦੀ ਜਿਹੜੀ ਆ ਸਜ਼ਾ ਹੀ ਹੁੰਦੀ ਆ ਔਰ ਇਹਨਾਂ ਦੀ ਜਿਹੜੀ ਇਹ ਰਾਜਨੀਤਿਕ ਸਟੰਟ ਬਾਜੀ ਆ ਬਿਆਨ ਬਾਜੀ ਆ ਇਹ ਕੋਜਾ ਮਜ਼ਾਕ ਹੈ ਲੋਕ ਸਮਝਦੇ ਆ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਮਾਂ ਜਿਸ ਤਰੀਕੇ ਨਾਲ ਆਪਣੇ ਨਿੱਜੀ ਹਿੱਤਾਂ ਵਾਸਤੇ ਰਾਜਨੀਤਿਕ ਲਾਹੇ ਵਾਸਤੇ ਇਹਨਾਂ ਨੇ ਵਰਤਿਆ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਚੁੱਕਿਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਇਹਨਾਂ ਦੇ ਇਸ ਤਰ੍ਹਾਂ ਇਸ ਤਰੀਕੇ ਦੇ ਡਰਾਮੇਬਾਜ਼ੀ ਇਸ ਤਰੀਕੇ ਦੇ ਮਗਰਮੱਛ ਦੇ ਹੰਝੂਆਂ ਦੇ ਇਨਾਂ ਦੇ ਇਸ ਤਰੀਕੇ ਦੇ ਝੂਠੇ ਪਛਤਾਪ ਤੇ ਕੋਈ ਵੀ ਭਰੋਸਾ ਕਰਨ ਦੀ ਲੋੜ ਨਹੀਂ ਹੈ। ਔਰ ਗੁਰੂ ਸਾਹਿਬ ਮੇਰ ਕਰਨ ਪੰਜਾਬ ਉਣ ਵਾਲੇ ਟਾਈਮ ਚ ਪੰਥ ਦੀ ਚੜ੍ਹਦੀ ਕਲਾ ਪੰਜਾਬ ਦੀ ਚੜ੍ਹਦੀ ਕਲਾ ਰਹੂਗੀ ਔਰ ਜਿਹੜੇ ਗੁਰੂ ਸਾਹਿਬ ਦੇ ਦੋਖੀ ਹੈ ਉਹ ਬਿਲਕੁਲ ਬਖਸ਼ੇ ਨਹੀਂ ਜਾਣਗੇ। ਤੋ ਇਸ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹਾਂ ਸਰ ਤੁਹਾਨੂੰ ਵੀ ਲੱਗਦਾ ਇਹ ਇਸ ਮੁਆਫੀ ਮੰਗਣ ਤੋਂ ਬਾਅਦ ਜੋ ਤੁਹਾਡਾ ਪੀਡੀ ਵਾਲੀ ਪਾਰਟੀ ਦੇ ਅੰਦਰ ਸੈਂਟਰ ਜਾਂ ਕੁਝ ਇਹ ਚੀਜ਼ ਫਾਇਦਾ ਉਹਨਾਂ ਨੂੰ ਮਿਲੇਗਾ ਹੋ ਨਹੀਂ ਬਿਲਕੁਲ ਨਹੀਂ ਦੇਖੋ ਪਹਿਲਾਂ ਤੇ ਕਿਸੇ ਗੱਲ ਨੂੰ ਹੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਹੋਈ ਨਹੀਂ ਉਹ ਨਾ ਦਾ ਰਾਜ ਸੀ ਇਹ ਈਵਨ ਇਹਨੇ ਵਿਜਿਟ ਵੀ ਨਹੀਂ ਕੀਤਾ ਸੀ ਜਿਸ ਪਿੰਡ ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਫਿਰ ਇਹਨਾਂ ਨੇ ਡਰਾਮਾ ਕੀਤਾ ਦੋ ਇਨੋਸੈਂਟ ਲੋਕਾਂ ਨੂੰ ਫੜ ਕੇ ਅੰਦਰ ਸੁੱਟ ਕੇ ਤੇ ਸੁਖਵੀਰ ਸਿੰਘ ਬਾਦਲ ਹਿਮਸੈਲਫ ਕੰਟੈਕਟਡ ਅ ਪ੍ਰੈਸ ਕਾਨਫਰੈਂਸ ਇਨ ਚੰਡੀਗੜ੍ਹ ਤੇ ਨਾ ਦਾ ਸਾਹਿਬ ਨਤਮਸਤ ਕੋਈ ਜੀ ਅਸੀਂ ਫੜ ਲਏ ਜੀ ਫੜ ਲਏ ਗੁਨਾਹਗਰ ਫਿਰ ਇਹਨਾਂ ਨੇ ਪਿਛਲੇ 6-7 ਸਾਲਾਂ ਚ ਕਦੀ ਵੀ ਇਹ ਗੱਲ ਕਦੀ ਵੀ ਐਕਸੈਪਟ ਨਹੀਂ ਕਰਨ ਦੀ ਗੱਲ ਕੀਤੀ ਵੀ ਹਾਂ ਸਾਡੇ ਕੋ ਕੋਈ ਗਲਤੀ ਵੀ ਹੋਈ ਆ ਅਸੀਂ ਤੇ ਕਹਿੰਦੇ ਗਲਤੀ ਨਹੀਂ ਤੁਸੀਂ ਤੇ ਵੱਜਰ ਗੁਨਾਹ ਕੀਤਾ ਆ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਤੇ ਅੱਜ ਵੀ ਸਾਰਾ ਜਦੋਂ ਇੱਕ ਪੋਲੀਟਿਕਲੀ ਇਰੈਲੇਵੈਂਟ ਜਿਹੜੀ ਚੀਜ਼ ਹੋ ਗਈ ਹੈ ਖਤਮ ਹੋ ਗਏ ਜਦੋਂ ਪੁੱਛਦਾ ਕੋਈ ਨਹੀਂ ਹੁਣ ਮੂੰਹ ਨਹੀਂ ਕੋਈ ਲੱਗਦਾ ਤੇ ਉਦੋਂ ਫੇਰ ਇੱਕ ਵਾਰ ਦਰਬਾਰ ਸਾਹਿਬ ਜਾ ਕੇ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਕਰ ਰਿਹਾ ਸੋ ਪੰਜਾਬ ਦੇ ਲੋਕ ਇਹਨਾਂ ਦੀ ਗੱਲਾਂ 'ਚ ਨਹੀਂ ਹੋਣ ਵਾਲੀ ਕਰਨ ਸਾਹਿਬ ਇਸ ਪੂਰੇ ਸਿਸਟਮਿਕ ਐਂਟੀਕੈਨ ਬੀਨ ਅਗੈਨ ਸਾਫ ਨੈਮਿਡ ਜੀ ਡੈਫੀਨਟਲੀ ਇਹ ਦੇ ਚ ਬਨੇਜੀ ਕਿਉਂਕਿ ਪੂਰਾ ਜਿਹੜਾ ਪ੍ਰੋਸੈਸ ਹੈ ਗੁਰੂ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਬੇਅਦਬੀ ਦੇ ਖਿਲਾਫ ਪ੍ਰੋਟੈਸਟ ਕਰੀ ਪੀਸਫੁਲ ਸੰਗਤ ਤੇ ਗੋਲੀਆਂ ਚਲਾਉਣ ਨੂੰ ਲੈ ਕੇ ਔਰ ਉਸ ਤੋਂ ਬਾਅਦ ਜਿੰਨਾ ਵੀ ਪ੍ਰੋਸੀਕਿਊਸ਼ਨ ਹੋਇਆ ਇਨਵੈਸਟੀਗੇਸ਼ਨ ਹੋਈ ਐਵਿਡੈਂਸ ਹੋਇਆ ਮਾਨਯੋਗ ਅਦਾਲਤਾਂ ਚ ਸਾਰੀਆਂ ਚੀਜ਼ਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ ਵਰ ਤੁਹਾਨੂੰ ਯਾਦ ਹੋਊਗਾ ਕਾਂਗਰਸ ਦੇ ਟਾਈਮ ਤੇ ਐਡਵੋਕੇਟ ਜਰਨਲ ਆਫਿਸ ਹਾਈ ਕੋਰਟ ਚ ਪੀਐਚ ਵੀ ਨਹੀਂ ਹੁੰਦਾ ਸੀ ਸੋ ਬਹੁਤ ਸਾਰੀਆਂ ਕੰਪਲਿਕੀਸ਼ਨਾਂ ਖੜੀਆਂ ਕਰ ਗਏ ਪੂਰੇ ਪ੍ਰੋਸੀਕਿਊਸ਼ਨ ਚ ਇਨਵੈਸਟੀਗੇਸ਼ਨ ਚ ਤੋਂ ਨੂੰ ਸਟਰੀਮ ਲਾਈਨ ਕਰ ਰਹੇ ਹਨ ਡੈਫੀਨੇਟਲੀ ਮਾਨਸਾਪ ਦੀ ਸਰਕਾਰ ਜਿਹੜੀ ਆ ਕਮਿਟਿਡ ਹੈ ਇਸ ਮਾਮਲੇ ਨੂੰ ਲੈ ਕੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ ਲੇਕਿਨ ਜਿਹੜੇ ਗੁਨਾਹਗਾਰਾਂ ਨੂੰ ਦੋਖੀਆਂ ਨੂੰ ਬਚਾਉਣ ਵਾਸਤੇ ਹਰ ਹੀ ਲਾਵਸੀਲਾ ਕਰਦੇ ਰਹੇ ਤੇ ਜੇ ਉਹ ਸੋਚਦੇ ਹੋਣ ਕਿ ਸਾਡੇ ਗੁਨਾਹ ਮਾਫ ਹੋ ਜਾਣਗੇ ਬਿਲਕੁਲ ਨਹੀਂ